Prime Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਐਸੀ ਹੈ ਜਿਸ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਹੈ। ਇਸ ਤਰੀਕੇ ਦੀ ਖਬਰ ਹੈ ਜਿਸ ਦੇ ਵਿੱਚ ਵੀਹ ਪੱਚੀ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋਇਆ ਜਾਂਦਾ ਹੈ, ਸ਼ਰੇਆਮ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਘਰ ਦੇ ਵਿੱਚ ਮੌਜੂਦ ਲੋਕਾਂ ਦੇ ਵਿੱਚ ਜਿੱਥੇ ਸਹਿਮ ਦਾ ਮਾਹੌਲ ਬਣਿਆ, ਉੱਥੇ ਹੀ ਆਲ-ਦੁਆਲ ਦੇ ਲੋਕਾਂ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸੜਕ ਦੇ ਉੱਪਰ ਗਲੀ ਦੇ ਵਿੱਚ ਖਿਲਰੇ ਹੋਏ ਇਹ ਇੱਟਾਂ ਰੋੜੇ ਜਿਹੜੇ ਨੇ, ਚੱਲੀਆਂ ਹੋਈਆਂ ਕਿਰਪਾਨਾਂ ਦੇ ਨਿਸ਼ਾਨ ਜਿਹੜੇ ਨੇ, ਚੱਲੀਆਂ ਹੋਈਆਂ ਗੋਲੀਆਂ ਦੇ ਨਾਲ ਫੱਟੜ ਹੋਏ ਇਹ ਲੋਕ ਜਿਹੜੇ ਨੇ, ਇਹਨਾਂ ਦੇ ਵੱਲੋਂ ਤਰਾਹ ਤਰਾਹ ਕਰਕੇ ਇਸ ਸਾਰੀ ਖਬਰ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇਹ ਪਿੰਡ ਜਿਹੜਾ ਹੈ ਤਰਨਤਾਰਨ ਦੇ ਵਿੱਚ ਪੈਂਦਾ ਪਿੰਡ ਗੰਢੀਵਿੰਡ ਹੈ, ਜਿਸ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਪੁਰਾਣੀ ਤਕਰਾਰਬਾਜ਼ੀ ਨੂੰ ਲੈ ਕੇ, ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਘਰ ਦੇ ਵਿੱਚ ਦਾਖਲ ਹੋਇਆ ਗਿਆ। ਘਰ ਦੇ ਵਿੱਚ ਵੀਹ ਤੋਂ ਪੱਚੀ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲਾਵਰਾਂ ਦੇ ਵੱਲੋਂ ਹਮਲਾ ਕਰਕੇ ਉੱਥੋਂ ਰਫੂ ਚੱਕਰ ਹੋਇਆ ਗਿਆ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਸਾਰੀਆਂ ਆ ਜਿਹੜੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾਣਗੀਆਂ, ਜਿਹੜੀਆਂ ਕਿ ਕਾਨੂੰਨ ਦੇ ਤਹਿਤ ਆਉਂਦੀਆਂ ਨੇ, ਅਜਿਹਾ ਵੀ ਕਿਹਾ ਜਾ ਰਿਹਾ ਹੈ। ਪਰ ਜਿਸ ਤਰੀਕੇ ਦੇ ਨਾਲ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਇੱਟਾਂ ਰੋੜੇ ਖਿਲਰੇ ਦਿਖਾਈ ਦੇ ਰਹੇ ਨੇ, ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਦਿਖਾਈ ਦੇ ਰਿਹਾ ਹੈ, ਤੇ ਉਹ ਵੀ ਉਦੋਂ ਜਦੋਂ ਵੋਟਾਂ ਦੀ ਗਿਣਤੀ ਹੁੰਦੀ ਹੋਵੇ, ਸੁਰੱਖਿਆ ਪ੍ਰਬੰਧਾਂ ਦੇ ਵਿੱਚ ਕਿਤੇ ਵੀ ਕਮੀ ਖਾਮੀ ਨਹੀਂ ਛੱਡੀ ਗਈ। ਅਜਿਹੇ ਦੇ ਦੌਰ ਦੇ ਵਿੱਚ, ਅਜਿਹੇ ਸਮੇਂ ਦੇ ਵਿੱਚ ਜੇਕਰ ਇੱਕ ਪਿੰਡ ਦੇ ਵਿੱਚ ਐਸਾ ਮਾਹੌਲ ਬਣਦਾ ਹੈ ਕਿ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਏ ਨੇ, ਜਿਹੜੇ ਕਿ ਨੇੜਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੱਸੇ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ ਤੇ ਲੋਕਾਂ ਦੇ ਕੋਲੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਤਮਾਮ ਜਿਹੜੀ ਘਟਨਾ ਹੈ, ਇਸ ਦੇ ਬੀਤ ਜਾਣ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਫੀ ਦੇਰੀ ਦੇ ਨਾਲ ਉੱਥੇ ਪਹੁੰਚਿਆ ਗਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਮੌਜੂਦਾ ਅਧਿਕਾਰੀਆਂ ਦੇ ਵੱਲੋਂ ਤੇ ਜਿਸ ਦੇ ਵੱਲੋਂ ਇਸ ਕੇਸ ਨੂੰ ਵੇਖਿਆ ਜਾ ਰਿਹਾ ਉਸ ਅਧਿਕਾਰੀ ਦੇ ਵੱਲੋਂ ਕਿਹਾ ਗਿਆ ਕਿ ਤਮਾਮ ਪੁਖਤਾ ਜਾਣਕਾਰੀਆਂ ਇਕੱਠੀਆਂ ਕਰਕੇ ਕਾਰਵਾਈ ਕੀਤੀ ਜਾਵੇਗੀ ਤੇ ਕੀਤੀ ਗਈ ਕਾਰਵਾਈ ਦੇ ਵਿੱਚ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰੇ ਜਾਣ ਦੀ ਗੱਲ ਵੀ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਹੀ ਗਈ ਹੈ। ਪਰ ਇੱਕ ਵਾਰ ਇਸ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਉਦੋਂ ਜ਼ਰੂਰ ਪੈਦਾ ਹੋ ਗਿਆ ਸੀ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਹੋ ਗਿਆ ਸੀ, ਜਦੋਂ ਇੱਕ ਘਰ ਦੇ ਵਿੱਚ ਵੀਹ ਤੋਂ ਪੱਚੀ ਆ ਵਿਅਕਤੀ ਜਿਹੜੇ ਨੇ ਉਹਨਾਂ ਦੇ ਵੱਲੋਂ ਦਾਖਲ ਹੋਇਆ ਜਾਂਦਾ ਹੈ। ਹੱਥਾਂ ਦੇ ਵਿੱਚ ਤਲਵਾਰਾਂ ਹੁੰਦੀਆਂ ਨੇ, ਹੱਥਾਂ ਦੇ ਵਿੱਚ ਕਿਰਪਾਨਾਂ ਹੁੰਦੀਆਂ ਨੇ, ਪਿਸਟਲ ਹੁੰਦੇ ਨੇ, ਰਿਵਾਲਵਰ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਸ਼ਰੇਆਮ ਜਿਵੇਂ ਕਿਸੇ ਦੇਸ਼ ਦੇ ਉੱਪਰ ਕਬਜ਼ਾ ਕਰਨ ਦੇ ਲਈ ਜਾਂਦੇ ਹੋਣ, ਇਸ ਤਰੀਕੇ ਦੇ ਨਾਲ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਹਮਲਾ ਕਰ ਦਿੱਤਾ ਜਾਂਦਾ ਹੈ। ਤੇ ਜਦੋਂ ਉਸ ਘਰ ਵਾਲਿਆਂ ਦੇ ਵੱਲੋਂ ਚੀਕ ਚਿਹਾੜਾ ਪਾਇਆ ਜਾਂਦਾ ਹੈ, ਰੌਲਾ ਪਾਇਆ ਜਾਂਦਾ ਹੈ, ਬਚਾਓ ਬਚਾਓ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਨੇੜਲੇ ਘਰਾਂ ਵਾਲਿਆਂ ਦੇ ਵੱਲੋਂ ਇਹਨਾਂ ਤਮਾਮ ਪੱਚੀ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹਨਾਂ ਦੇ ਵੱਲੋਂ ਤਾਬੜਤੋੜ ਗੋਲੀਬਾਰੀ ਉਹਨਾਂ ਦੇ ਉੱਪਰ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਗੁਆਂਢੀ ਆ ਗੁਆਂਢ ਦੇ ਵਿੱਚ ਰਹਿੰਦੇ ਦੋ ਨੌਜਵਾਨਾਂ ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਵੀ ਵੱਜੀਆਂ ਨੇ, ਗੋਲੀਆਂ ਵੀ ਵੱਜੀਆਂ ਨੇ ਤੇ ਉਹ ਜੇਰੇ ਇਲਾਜ ਨੇ। ਪੁਲਿਸ ਦੇ ਵੱਲੋਂ ਕੀ ਕੋਈ ਜਾਣਕਾਰੀ ਦਿੱਤੀ ਗਈ ਹੈ, ਉੱਥੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿ ਇਸ ਤਰੀਕੇ ਨਾਲ ਇਹ ਘਟਨਾਕ੍ਰਮ ਸਾਹਮਣੇ ਆਇਆ ਹੈ? ਜਾਂਦੇ ਜਾਂਦੇ ਇਸ ਰਿਪੋਰਟ ਦੇ ਉੱਪਰ ਝਾਤ ਜ਼ਰੂਰ ਮਾਰ ਲੈਣਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।
ਮੇਰਾ ਨਾਮ ਸਰ ਸਰਜੀਤ ਸਿੰਘ, ਪਿੰਡ ਗੰਡੀਵਿੰਡ ਜੀ।
ਕਿਹੜਾ ਪਿੰਡ ਹੈ ਜੀ? ਆ ਜਿਹੜੀ ਲੜਾਈ ਝਗੜਾ ਇਹ ਕਿਹਦੀ ਹੋਈ ਤੇ ਕੀ ਮਾਮਲਾ ਹੈਗਾ ਸਾਰਾ ਇਹ?
ਵੇਖੋ ਸਰ, ਇਹ ਸਾਡਾ ਬੇਟਾ ਵਾ ਜਸਬੀਰ ਸਿੰਘ ਬਾਬਾ, ਉਹਨਾਂ ਤੋਂ ਹੋਇਆ ਸੀ ਕੋਈ ਸ਼ੁਰੂ ਥੋੜ੍ਹਾ ਬੜਾ ਝਗੜਾ, ਅਤੇ ਬਾਕੀ ਇਹ ਜਿਹੜਾ ਹੈਗਾ ਵਾ ਪਾਲ ਸਿੰਘ ਮੈਂਬਰ ਸਾਡੇ ਪਿੰਡ ਦਾ ਹੀ ਹੈ, ਗੰਡੀਵਿੰਡ ਦਾ ਹੀ ਆ, ਸਾਡੀ ਗਲੀ ਦੇ ਵਿੱਚ ਹੀ ਆ। ਇਹ ਸਾਡੇ ਘਰ ਆਣ ਕੇ ਅਤੇ ਕੋਈ ਪੱਚੀ ਤੀਹ ਬੰਦੇ ਇਹਨੇ ਨਾਲ ਲੈ ਕੇ ਅਤੇ ਸਾਡੇ ਘਰ ਆਣ ਕੇ ਹਮਲਾ ਕਰ ਦਿੱਤਾ ਵਾ, ਦਾਤਰ, ਕਿਰਪਾਨਾਂ ਅਤੇ ਜਾਣੀ ਕਿ ਰਿਵਾਲਵਰ, ਅਤੇ ਆਂਢ ਗੁਆਂਢ ਨੇ ਸਾਨੂੰ ਸਮਝੋ ਵੀ ਬਚਾਇਆ ਵਾ। ਇਹਨਾਂ ਆਣ ਕੇ ਅਤੇ ਇੱਟੇ ਰੋੜੇ ਚਲਾਏ ਆ, ਦਾਤਰ ਚਲਾਏ ਆ ਅਤੇ ਕਾਫੀ ਜਾਣੀ ਕਿ ਖਲਾਰਾ ਜਿਹੜਾ ਵਾ ਇਹਨਾਂ ਪਾਇਆ।
ਕਿੰਨੇ ਕੁ ਬੰਦੇ ਹੈਗੇ ਸੀ?
ਇਹ ਬੰਦੇ ਪੱਚੀ ਤੀਹ ਬੰਦੇ ਸੀ ਜੀ, ਅਤੇ ਜਿਹੜੇ ਬੰਦੇ ਜ਼ਖਮੀ ਹੈ ਸਾਡੇ ਗੁਆਂਢੀ ਆ ਜੀ।
ਤੇ ਜਿਹੜੇ ਬੰਦੇ ਜ਼ਖਮੀ ਹੋਏ ਕੀ ਲੱਗਦੇ ਤੁਹਾਡੇ? ਅੱਛਾ, ਕਿਸ ਤਰ੍ਹਾਂ ਆਏ ਤੁਹਾਡੇ ਕੋਲ ਪਹੁੰਚੇ?
ਹਾਂ, ਇਹ ਸਾਡਾ ਰੌਲਾ ਸੁਣ ਕੇ ਸਾਨੂੰ ਛਡਾਉਣ ਵਾਸਤੇ ਆਏ ਆ ਅਤੇ ਇਹਨਾਂ ਨੇ ਉਹਨਾਂ ਦੇ ਵੀ ਗੋਲੀ ਮਾਰਤੀ ਆ।
ਸ਼ਰੇਆਮ ਗੁੰਡਾਗਰਦੀ ਹੋਈ।
ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ।
ਕੀ ਕਾਰਨ ਕੀ ਝਗੜੇ ਦਾ, ਕੀ ਕਾਰਨ ਰਿਹਾ ਇਹੋ ਜਿਹਾ?
ਝ ਝਗੜੇ ਦਾ ਕਾਰਨ ਵੇਖੋ ਜੀ, ਕੋਈ ਮਾਮੂਲੀ ਗੱਲ ਚੋਰੀ ਦਾ, ਕੋਈ ਛੋਟੀ ਮੋਟੀ, ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਕੀ ਆ ਕੀ ਨਹੀਂ। ਮੈਂ ਸਿਰਫ ਮਿਲਿਆ ਵਾਂ ਅਤੇ ਇਹਨਾਂ ਪੁੱਛਿਆ ਵੀ ਕੀ ਗੱਲ ਹੋਈ ਆ, ਕੋਈ ਨਹੀਂ, ਬਸ ਗੁੰਡਾਗਰਦੀ ਆਪਣੀ ਜਿਹੜੀ ਇਹਨਾਂ ਵਿਖਾਤੀ।
ਤੁਹਾਡੇ ਨਾਲ ਹੋਈ ਕਿ ਤੁਹਾਡੇ ਬੇਟੇ ਨਾਲ ਹੋਈ?
ਬੇਟੇ ਨਾਲ ਹੋਈ ਹੈ, ਮੇਰੇ ਨਾਲ ਤਾਂ ਕੋਈ ਨਹੀਂ। ਸਾਡੇ ਨਾਲ ਇਹ ਗੁੰਡਾਗਰਦੀ ਇਹ ਆ ਵੀ ਸਾਡੇ ਸਾਡੇ ਪਰਿਵਾਰ ਨੂੰ ਗਾਲਾਂ ਕੱਢੀਆਂ ਗਈਆਂ ਵਾ, ਕੁੱਟਮਾਰ ਕੀਤੀ ਗਈ ਆ ਸਾਰੇ।
ਤੁਹਾਡਾ ਬੇਟਾ ਉਹ ਕਹਿਣੇ ਕਾ ਜਿਹਦੇ ਨਾਲ ਝਗੜਾ ਕਿ ਤੁਹਾਡੇ ਕੋਲ ਦੇ?
ਨਹੀਂ ਨਹੀਂ ਜੀ, ਮੈਂ ਤੇ ਉਹਨੂੰ ਬੇਦਖਲ ਕੀਤਾ ਵਾ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਜਿਹਦੇ ਨਾਲ ਕੋਈ ਉੱਨੀ ਇੱਕੀ ਹੋਈ ਆ, ਸਾਡੇ ਨਾਲ ਨਹੀਂ ਕੋਈ ਇਹੋ ਜਿਹਾ।
ਤੁਹਾਡੇ ਕੀ ਲੱਗਦੇ ਆ?
ਇਹ ਮੁੰਡੇ ਆਪਣੇ ਭਾਈ ਗਵਾਂਢ ਨੇ, ਤੇ ਜਦੋਂ ਮੰਨ ਲਓ ਕਿ ਰੌਲਾ ਲੱਪਾ ਪਿਆ ਵੀ ਕੋਈ ਬੰਦੇ ਪੈ ਗਏ, ਬੰਦੇ ਪੈ ਗਏ, ਤੇ ਇਹ ਆਏ ਮੁੜ ਕੇ ਤੇ ਉਹਨਾਂ ਨੇ ਮਤਲਬ ਫਾਇਰਿੰਗ ਕਰ ਘੱਤੀ। ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ, ਕਿਸੇ ਵੀ ਚੀਜ਼ ਦਾ ਡਰ ਨਾ ਰੱਖਦੇ ਹੋਏ ਇਹਨਾਂ ਨੇ ਇੰਨੀ ਗੁੰਡਾਗਰਦੀ ਕੀਤੀ ਆ ਕਿ ਛੱਡ ਹੀ ਦਿਓ।
ਮਾਮਲਾ ਹੈਗਾ ਸਾਰਾ ਜੀ ਇਹ?
ਇਸ ਤਰ੍ਹਾਂ ਹੈ ਜੀ ਕਿ ਇਹ ਦੋ ਧਿਰ ਨੇ ਪਿੰਡ, ਇੱਕ ਗੰਡੀਵਿੰਡ ਦੀਆਂ ਹੀ ਨੇ, ਇੱਕ ਕਰਨ ਸਿੰਘ ਹੈ ਤੇ ਵਿਕਰਮ ਸਿੰਘ ਹੈ, ਜਿਹੜੇ ਆਪਣੇ ਜ਼ਖਮੀ ਨੇ, ਤੇ ਜਿਹੜੇ ਆਪਣੇ ਮੇਨ ਦੋਸ਼ੀ ਹੈ ਤੇ ਅ, ਆਪਣੇ ਮੁਸੰਮੀ ਆਪਣੇ ਉਹ ਹੈਗੇ ਨੇ ਪਾਲ ਸਿੰਘ, ਤੇ ਉਹਨਾਂ ਨਾਲ ਹੋਰ ਵੀ ਸਾਥੀ ਨੇ ਉਹਨਾਂ ਦੇ, ਤੇ ਇਹਨਾਂ ਦੋਵਾਂ ਦੀ ਅੱਜ ਗੰਡੀਵਿੰਡ ਵਿਖੇ ਲੜਾਈ ਹੋਈ ਹੈ ਤੇ ਜਿਸ ਅਕੋਰਡਿੰਗ ਉਹਨਾਂ ਦੀ ਸਟੇਟਮੈਂਟ ਲਈ ਜਾ ਰਹੀ ਹੈ ਕਰਨ ਸਿੰਘ ਦੀ, ਉਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਲੜਾਈ ਦਾ ਕਾਰਨ, ਵਜ੍ਹਾ ਰੰਜਿਸ਼ ਪਤਾ ਲੱਗੀ ਕੀ ਕਰ ਲਿਆ ਕੀ ਨਹੀਂ ਕੀ?
ਵਜ੍ਹਾ ਰੰਜਿਸ਼ ਅਜੇ ਪੂਰੀ ਕਲੀਅਰ ਨਹੀਂ ਹੈਗੀ, ਸਟੇਟਮੈਂਟ ਤੋਂ ਬਾਅਦ ਤੁਹਾਨੂੰ ਪੂਰੀ ਕਲੀਅਰ ਕਰਕੇ ਦੱਸ ਹੋ ਰਹੀ ਹੈ ਜੀ, ਲਿਖ ਰਹੇ ਸਟੇਟਮੈਂਟ।
ਐਫ I R ਦਰਜ ਕਰ ਲਈ ਕਿ ਇਹ ਕਰਨੀ ਹੈ? ਕਿੰਨੇ ਕੁ ਬੰਦੇ ਜ਼ਖਮੀ? ਦੋ?
ਦੋ ਬੰਦੇ ਜ਼ਖਮੀ ਹੈ, ਕਰਨ ਸਿੰਘ ਹੈ ਤੇ ਇੱਕ ਵਿਕਰਮ ਸਿੰਘ ਹੈ, ਦੋਵੇਂ ਗੰਡੀਵਿੰਡ ਦੇ ਜੀ।
ਕੀ ਹਾਲਤ ਉਹਨਾਂ ਦੀ ਇਸ ਵੇਲੇ ਸੀਰੀਅਸ?
ਇਸ ਵਾਲੇ ਫਿਲਹਾਲ ਉਹ ਟ- ਅ, ਕਰਨ ਸਿੰਘ ਠੀਕ ਹੈ, ਥੋੜਾ ਸਟੇਬਲ ਹੈ, ਤੇ ਦੂਸਰੇ ਮੇਰੇ ਖਿਆਲ ਵਿਕਰਮ ਸਿੰਘ ਹਜੇ ਇੰਨੇ ਸਟੇਬਲ ਨਹੀਂ ਹੈਗੇ।